ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਆ, ਵੱਖਰੇ ਵੱਖਰੇ ਰੰਗ ਤੁਹਾਨੂੰ ਧਰਨੇ ਦੇ ਦਿਖਾ ਰਹੇ ਆ। ਕਿਸਾਨੀ ਦੇ ਨਾਲ ਕਿੰਨਾ ਕਿਸੇ ਨੂੰ ਮੋਹ ਆ, ਕਿਹੜਾ ਕਿਸ ਤਰੀਕੇ ਦੇ ਨਾਲ ਸੇਵਾ ਕਰ ਰਿਹਾ ਹੈ, ਸਾਰੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅੱਜ ਤੁਹਾਨੂੰ ਭੈਣ ਪ੍ਰਭਜੋਤ ਕੌਰ ਦੇ ਨਾਲ ਮਿਲਾਵਾਂਗੇ, ਜਿਨ੍ਹਾਂ ਦੀ ਡਿਊਟੀ ਪੰਜਾਬ ਪੁਲਿਸ ਦੇ ਵਿੱਚ ਆ, ਪਰ ਪੂਰੇ ਸਿੱਖੀ ਸਰੂਪ ਦੇ ਵਿੱਚ ਉਹ ਹੋ ਕੇ ਆਪਣੀ ਡਿਊਟੀ ਕਰ ਰਹੇ ਨੇ। ਮੇਰੇ ਨਾਲ ਨੇ, ਗੱਲਬਾਤ ਕਰਦੇ ਆ, ਕਿਉਂਕਿ ਇਹ ਤਸਵੀਰਾਂ ਤੁਹਾਨੂੰ ਦਿਖਾਉਣੀਆਂ ਇਸ ਕਰਕੇ ਜ਼ਰੂਰੀ ਹੈ ਕਿ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਦੇਖ ਕੇ ਮੋਟੀਵੇਸ਼ਨ ਬਹੁਤ ਮਿਲਦੀ ਹੈ, ਜਿਵੇਂ ਸਾਨੂੰ ਮਿਲੀ। ਸਭ ਤੋਂ ਪਹਿਲਾਂ ਤਾਂ ਧੰਨਵਾਦ ਸਮਾਂ ਦੇਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ, ਤੁਸੀਂ ਕਿਹੜੇ ਪਿੰਡ ਤੋਂ ਰਹਿਣ ਵਾਲੇ ਆ?
ਹਾਂਜੀ, ਮੈਂ ਮੋਗਾ ਜ਼ਿਲ੍ਹਾ, ਪਿੰਡ ਮੇਰਾ ਸੈਦੋਕੇ ਆ, ਮੈਰਿਜ ਮੇਰੀ ਫਰੀਦਕੋਟ 'ਚ ਹੋਈ ਹੈ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵੇਖ ਕੇ ਬੜਾ ਚੰਗਾ ਲੱਗਾ ਕਿ ਤੁਸੀਂ ਦਮਾਲਾ ਸਜਾ ਕੇ ਡਿਊਟੀ ਕਰਦੇ ਆ, ਤਾਂ ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ, ਕਿਉਂਕਿ ਪਹਿਰਾਵਾ ਤੁਹਾਡਾ ਸਾਰਿਆਂ ਤੋਂ ਵੱਖਰਾ?
ਨਹੀਂ ਵਾਹਿਗੁਰੂ, ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਪਰਮਾਤਮਾ ਵਾਹਿਗੁਰੂ ਆਪਣੇ ਨਾਲ ਹੋਵੇ, ਫਿਰ ਆਪਾਂ ਨੂੰ ਕਿਸੇ ਦਾ ਡਰ ਨਹੀਂ ਤੇ ਕੋਈ ਦਿੱਕਤ ਵੀ ਨਹੀਂ ਆਉਂਦੀ, ਜਦੋਂ ਉਹ ਸਾਥ ਦਿੰਦਾ।
ਉਂਝ ਡਿਊਟੀ ਤੁਹਾਡੀ ਕਿੱਥੇ ਹੈਗੀ ਹੈ?
ਮੇਰੀ ਫਰੀਦਕੋਟ ਹੀ ਹੈ ਜੀ, ਜਨਰਲ ਡਿਊਟੀ 'ਚ ਹੀ ਹੈ। ਹਾਂਜੀ ਹਾਂਜੀ।
ਇਹ ਫਿਰ ਵੱਖਰੀ ਪਹਿਚਾਣ ਤਾਂ ਇੱਕ ਜਿਵੇਂ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਹੋਈ ਹੈ, ਤੇ ਇੱਕ ਮਹਿਕਮੇ ਦੇ ਵਿੱਚ ਜਿਹੜਾ ਸਤਕਾਰ ਹੈ ਉਹ ਮੈਨੂੰ ਲੱਗਦਾ ਕਿ ਬਾਕੀਆਂ ਨਾਲੋਂ ਇੱਕ ਵੱਖਰਾ ਮਿਲਦਾ ਹੋਊਗਾ।
ਹਾਂਜੀ ਹਾਂਜੀ, ਗੁਰਬਾਣੀ 'ਚ ਵੀ ਲਿਖਿਆ ਵਾ ਪਰਮਾਤਮਾ ਵੀ ਜਿਹੜਾ ਆਪਾਂ ਵਾਹਿਗੁਰੂ ਨੂੰ ਮੰਨਦੇ ਹਾਂ, ਪਰਮਾਤਮਾ ਨੂੰ ਮੰਨਦੇ ਹਾਂ, ਫਿਰ ਉਹ ਆਪਾਂ ਨੂੰ ਰਿੱਧੀਆਂ ਸਿੱਧੀਆਂ ਨੌ ਨਿੱਧ ਸਾਰਾ ਕੁਝ ਹੀ ਦਿੰਦਾ ਪਰਮਾਤਮਾ। ਹਾਂਜੀ।
ਤੇ ਫਿਰ ਇੱਥੇ ਜਿਵੇਂ ਹੁਣ ਧਰਨੇ ਦੇ ਵਿੱਚ ਆ, ਹੈ ਤਾਂ ਚਲੋ ਪੰਜਾਬ ਦਾ ਧਰਨਾ, ਕਈ ਵਾਰੀ ਨਾ ਭਾਵਨਾਵਾਂ ਆਪਣੀਆਂ ਵੀ ਜੁੜੀਆਂ ਹੁੰਦੀਆਂ ਨੇ, ਤਾਂ ਫਿਰ ਇੱਥੇ ਕੀ ਕੀ ਡਿਊਟੀ ਕੀ ਰਹਿੰਦੀ ਤੁਹਾਡੀ?
ਡਿਊਟੀ ਸਾਨੂੰ ਤਾਂ ਮਤਲਬ ਕਿ ਰਿਜ਼ਰਵ 'ਚ ਹੀ ਰੱਖਿਆ ਹੋਇਆ, ਮਤਲਬ ਕਿ ਵਾਹਿਗੁਰੂ ਨੇ ਡਿਊਟੀ ਲਾਈ ਆਪਣੀ, ਆਪਾਂ ਉਹ ਸਮਝ ਕੇ ਕਰਦੇ ਹਾਂ, ਸਾਰੇ ਹੀ ਆਪਣੇ ਭੈਣ ਭਰਾ ਗੇ। ਹਾਂਜੀ, ਕਿਸੇ ਨਾਲ ਵੈਰ ਵਿਰੋਧ ਨਹੀਂ ਕਰਨਾ, ਆਪਾਂ ਸੱਚ ਦੇ ਰਾਹ ਤੇ ਚੱਲਣਾਗਾ। ਹਾਂਜੀ।
ਅੱਛਾ, ਮਹਿਕਮੇ ਦੇ ਲਈ ਤਾਂ ਕਈ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਪੰਜਾਬ ਪੁਲਿਸ ਦੇ ਵਿੱਚ, ਕਈ ਮਾੜਾ ਬੋਲਦੇ, ਕਈ ਚੰਗਾ ਬੋਲਦੇ ਆ। ਤੁਹਾਡੇ ਲਈ ਇਹ ਮਹਿਕਮਾ ਕਿਵੇਂ ਦਾ ਹੈ?
ਮੇਰੇ ਲਈ ਵਧੀਆ ਜੀ, ਵਾਹਿਗੁਰੂ ਨੇ ਡਿਊਟੀ ਲਾਈ ਹੈ, ਬਸ ਆਪਾਂ ਉਹ ਕਰਨੀ ਆਗੀ। ਮਹਿਕਮਾ ਵਧੀਆ ਗਾ, ਮਤਲਬ ਕਿ ਵਿੱਚ ਹੁੰਦੇ ਆ ਜਿਹੜੇ, ਉਹਦਾ ਕਰਕੇ ਮਹਿਕਮਾ ਬਦਨਾਮ ਹੋ ਜਾਂਦਾ। ਬਹੁਤ ਵਧੀਆ ਵੀ ਹੈਗਾ, ਕਿੰਨੇ ਆਪਣੇ ਮਹਿਕਮੇ 'ਚ ਸੇਵਾ ਵੀ ਕਰ ਰਹੇ ਹੈਗੇ, ਸਾਰੇ ਤਰ੍ਹਾਂ ਦੇ ਲੋਕ ਹੁੰਦੇ, ਸਾਰੇ ਮਹਿਕਮੇ 'ਚ ਹੀ ਹੁੰਦੇ ਆ, ਪਰ ਪੁਲਿਸ ਵਾਲੇ ਜ਼ਿਆਦਾ ਰਹਿੰਦੇ ਹੈਗੇ, ਤਾਂ ਕਰਕੇ ਜ਼ਿਆਦਾ ਬਦਨਾਮ ਕਰ ਲੈਂਦੇ ਲੋਕ। ਹਾਂਜੀ।
ਇਹ ਫਿਰ ਤੁਸੀਂ ਦਮਾਲਾ ਸ਼ੁਰੂ ਤੋਂ ਹੀ ਸਜਾਉਂਦੇ ਰਹੇ ਆ ਕਿ ਜਾਂ ਡਿਊਟੀ ਜੁਆਇਨ ਕਰਨ ਤੋਂ ਬਾਅਦ?
ਨਹੀਂ, ਸ਼ੁਰੂ ਪਹਿਲਾਂ ਵੀ ਸੀਗੇ, ਮਤਲਬ ਕਿ ਟ੍ਰੇਨਿੰਗ ਤੋਂ ਬਾਅਦ ਫਿਰ ਦਮਾਲਾ ਸਜਾਉਣ ਲੱਗ ਗਏ। ਹਾਂਜੀ।
ਤਾਂ ਮੈਨੂੰ ਲੱਗਦਾ ਘਰੇ ਮਾਹੌਲ ਵੀ ਫਿਰ ਉਸੇ ਤਰੀਕੇ ਦਾ ਹੋਊਗਾ।
ਹਾਂਜੀ, ਵਾਹਿਗੁਰੂ, ਸਾਰੇ ਗੁਰਸਿੱਖ।
ਤਾਂ ਮੈਂ ਦੇਖ ਰਿਹਾ ਵੀ ਤੁਹਾਡੀ ਜ਼ੁਬਾਨ ਤੇ ਵਾਹਿਗੁਰੂ ਸ਼ਬਦ ਸਭ ਤੋਂ ਪਹਿਲਾਂ ਨਿਕਲਦਾ। ਡਿਊਟੀ ਕਰਨ ਵੇਲੇ ਵੀ ਮੈਨੂੰ ਲੱਗਦਾ ਵੀ ਫਿਰ ਤੁਸੀਂ ਵਾਹਿਗੁਰੂ ਦਾ ਨਾਮ ਜਾਪ ਜਪਦੇ ਰਹਿੰਦੇ ਹੋ।
ਹਾਂਜੀ ਹਾਂਜੀ, ਹਮੇਸ਼ਾ ਸਾਸ ਗਰਾਸ ਧਿਆਏ ਮੇਰਾ ਹਰ ਹਰ, ਵਾਹਿਗੁਰੂ ਕਹਿੰਦੇ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰੂ ਗੁਰਮੁਖ ਗੁਰੂ ਮਨ ਭਾਵੇ। ਫਿਰ ਵਾਹਿਗੁਰੂ ਨੂੰ ਮਨਜ਼ੂਰ ਹੋਵਾਂਗੇ ਜੇ ਆਪਾਂ ਉਹਦਾ ਨਾਮ ਜਪਾਂਗੇ ਤਾਂ। ਹਾਂਜੀ।
ਤਾਂ ਫਿਰ ਮੈਨੂੰ ਲੱਗਦਾ ਵੀ ਤੁਸੀਂ ਰੰਗ ਚੜਿਆ ਨਹੀਂ ਬਾਕੀ ਭੈਣਾਂ ਨੂੰ ਤੁਹਾਡਾ, ਤੁਸੀਂ ਜਾਂ ਕਹਿੰਦੇ ਨਹੀਂ ਇਹਨਾਂ ਨੂੰ?
ਨਹੀਂ ਵਾਹਿਗੁਰੂ, ਇਹ ਬਹੁਤ ਮਤਲਬ ਕਿ ਜਦੋਂ ਗੱਲਾਂ ਕਰਦੇ ਮੈਨੂੰ ਕਹਿ ਦਿੰਦੇ ਤੁਸੀਂ ਉਹੀ ਗੁਰਬਾਣੀ ਦੀਆਂ ਗੱਲਾਂ ਸੁਣਾਓ, ਸਾਨੂੰ ਵਧੀਆ ਲੱਗਦਾ।
ਹਾਂਜੀ।
ਅੱਛਾ, ਮੈਨੂੰ ਲੱਗਦਾ ਵੀ ਸੰਗਤ ਜਿਹੜੀ ਇੱਕ ਇਦਾਂ ਗੁਰਸਿੱਖੀ ਦੀ ਸੰਗਤ ਹੈ, ਉਹ ਉਹ ਆਪਣੇ ਆਪ ਦੇ ਵਿੱਚ ਇੱਕ ਪੋਜ਼ਿਟਿਵਿਟੀ ਬਹੁਤ ਹੁੰਦੀ ਹੋਊਗੀ।
ਹਾਂਜੀ ਹਾਂਜੀ ਹਾਂ ਸਰ, ਆਪਣੀ ਇਹ ਨਾ ਵੀ ਆਪਣੇ ਅਹ, ਜਿਵੇਂ ਹੁਣ ਇਹ ਗੁਰਸਿੱਖ ਹਨ, ਇਹ ਸਾਨੂੰ ਮਤਲਬ ਕਿਸੇ ਜਦੋਂ ਸਾਰੇ ਨੇ ਇਕੱਠੇ ਬੈਠੇ ਹੁੰਦੇ ਆ, ਇਹ ਗੁਰਸਿੱਖੀ ਦੀਆਂ ਗੱਲਾਂ ਕਰਦੇ ਆ, ਸਾਨੂੰ ਵਧੀਆ ਲੱਗਦਾ। ਅਸੀਂ ਕਹਿੰਦੇ ਹਾਂ ਭਰਾਵੋ ਵੀ ਤੁਸੀਂ ਇਹੀ ਗੱਲਾਂ ਕਰੋ, ਹੋ ਸਕਦਾ ਵੀ ਅਸੀਂ ਵੀ ਤੁਹਾਡੇ ਰੰਗ ਵਿੱਚ ਰੰਗੇ ਜਾਈਏ, ਹਨਾ। ਤੇ ਫਿਰ ਉਹ ਆਪਣੀ ਜਿਹੜੀ ਕੰਪਨੀ ਆ ਨਾ ਵੀ ਉਹ ਅਹ, ਸਾਰੀ ਉਹੋ ਜਿਹੀ ਹੁੰਦੀ ਆ, ਹਨਾ, ਜਿਹਨੇ ਸਾਰਿਆਂ ਦੇ ਵਿਚਾਰ ਵੀ ਉਹੋ ਜਿਹੇ ਹੁੰਦੇ ਆ, ਤਾਂ ਹੀ ਉਹ ਇੱਕ ਜਿਹੜੀ ਕੰਪਨੀ ਬਣਦੀ ਆ। ਹਾਂਜੀ, ਵਿਚਾਰ, ਹਾਂਜੀ।
ਉਹੀ ਕਹਿੰਦੇ ਨਾ ਵੀ ਜਿਵੇਂ ਕੋਈ ਵੀ ਸੇਬ ਆ, ਉਹ ਸੇਬ ਨੂੰ ਵੇਖ ਕੇ ਰੰਗ ਫੜਦਾ, ਤਾਂ ਇਹ ਇਹ ਜਿਹੜੀ ਮੈਨੂੰ ਲੱਗਦਾ ਵੀ ਪੋਜ਼ਿਟਿਵਿਟੀ ਹੈ ਜਿਹੜੀ, ਕਿਉਂਕਿ ਅਸੀਂ ਵੀ ਤੁਹਾਡੇ ਕੋਲ ਆਏ ਜਿਵੇਂ ਸਾਨੂੰ ਪੋਜ਼ਿਟਿਵ ਲੱਗਾ ਤੇ ਤਾਂ ਹੀ ਕੁ ਸੋਚਿਆ ਵੀ ਗੱਲਬਾਤ ਕੀਤੀ ਜਾਵੇ। ਤੁਹਾਡਾ ਔਰਾ ਇੱਕ ਬਹੁਤ ਪੋਜ਼ਿਟਿਵਿਟੀ ਨਾਲ ਰਿਹਾ।
ਜੀ ਹਾਂਜੀ ਹਾਂਜੀ।
ਹਾਂ, ਤਾਂ ਪੋਜ਼ਿਟਿਵਿਟੀ ਰਹਿੰਦੀ ਹੈ। ਤੁਸੀਂ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਜਦੋਂ ਡਿਊਟੀ ਕਰਦੇ ਆ ਤੁਸੀਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਆ? ਕਿਉਂਕਿ ਇਹ ਮਹਿਕਮੇ ਦੇ ਵਿੱਚ ਕਈ ਵਾਰੀ ਬਹੁਤ ਕਈ ਵਾਰੀ ਅਗਰੈਸ਼ਨ ਵੀ ਹੁੰਦਾ, ਕਈ ਵਾਰੀ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ, ਜਾਂ ਇੱਥੇ ਜਦੋਂ ਖੜੇ ਆ ਤੁਸੀਂ ਜਾਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਤਾਂ ਫਿਰ ਉਦੋਂ ਕਿਵੇਂ ਟੈਕਲ ਕਰਦੇ ਆ? ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਫਿਰ ਸਾਰਾ ਕੁਝ ਹੈਂਡਲ ਕਰ ਲੈਂਦੇ ਆ?
ਹਾਂਜੀ ਹਾਂਜੀ, ਪਰਮਾਤਮਾ ਵਾਹਿਗੁਰੂ ਦਾ ਨਾਮ ਲੈ ਕੇ ਵੀ ਜੋ ਪਰਮਾਤਮਾ ਵਾਹਿਗੁਰੂ ਕਰਦਾ ਉਹ ਸਹੀ ਆ। ਜੇ ਆਪਾਂ ਕਹਾਂਗੇ ਅਸੀਂ ਕਰਦੇ ਹਾਂ, ਉਹ 'ਚ ਗਲਤੀਆਂ ਹੁੰਦੀਆਂ, ਕਿਉਂਕਿ ਆਪਾਂ ਗਲਤੀਆਂ ਦਾ ਪੁਤਲਾ ਤੇ ਆਪਾਂ ਗਲਤੀਆਂ ਕਰਾਂਗੇ। ਜੇ ਕਹਾਂਗੇ ਵੀ ਮੈਂ ਤਾਂ ਕੁਛ ਨਹੀਂ ਕਰਦੀ, ਪਰਮਾਤਮਾ ਕਰ ਰਿਹਾ, ਵਾਹਿਗੁਰੂ ਕਰ ਰਿਹਾ, ਫਿਰ ਉਹ ਸਹੀ ਹੀ ਹੋਊਗਾ। ਉਹ ਕਦੇ ਵੀ ਨਹੀਂ ਗਲਤ ਕਰਦਾ। ਜਦੋਂ ਆਪਾਂ ਉਹਦਾ ਨਾਮ ਜਪਦੇ ਰਹਿੰਦੇ ਹਾਂ, ਉਹ ਸਹੀ ਕਰੂਗਾ।
ਅੱਛਾ, ਕਈ ਵਾਰੀ ਨਾ ਦੁਨੀਆ ਦੇ ਵਿੱਚ ਵੱਖਰੇ ਵੱਖਰੇ ਰੰਗ, ਹਰ ਕਿਸੇ ਦੀ ਦੁਨੀਆ ਹੁੰਦੀ, ਹਰ ਰੰਗ ਦੀ ਦੁਨੀਆ ਹੁੰਦੀ ਹੈ। ਕਦੀ ਕਿਸੇ ਮੁਸ਼ਕਲ ਦਾ ਸਾਹਮਣਾ ਕਰਨਾ ਨਹੀਂ ਪਿਆ ਵੀ ਗੁਰਸਿੱਖੀ ਨੂੰ ਲੈ ਕੇ ਜਾਂ ਦੁਮਾਲਾ ਸਾਹਿਬ ਨੂੰ ਲੈ ਕੇ?
ਨਹੀਂ ਵਾਹਿਗੁਰੂ ਜੀ, ਮਤਲਬ ਜਦੋਂ ਜੌਬ 'ਚ ਆਏ ਸੀਗੇ ਇੱਧਰ, ਉਦੋਂ ਕਹਿੰਦੇ ਸੀ ਵੀ ਦਮਾਲਾ ਨਹੀਂ ਸਜਾਉਣਾ। ਬਾਅਦ ਚੋਂ ਤਾਂ ਫਿਰ ਪਰਮਿਸ਼ਨ ਹੀ ਮਿਲ ਗਈ ਸੀ, ਕਹਿੰਦੇ ਵੀ ਜਿਨ੍ਹਾਂ ਦਾ ਅੰਮ੍ਰਿਤ ਛਕਿਆ ਦਮਾਲਾ ਸਜਾ ਸਕਦੇ ਆ। ਉਹ ਵੀ ਵਾਹਿਗੁਰੂ ਨੇ ਮਤਲਬ ਕਿ ਪ੍ਰੈਕਟੀਕਲ ਹੁੰਦੇ ਰਹਿੰਦੇ ਆਗੇ ਵੀ ਮੁਸ਼ਕਲਾਂ ਆਉਂਦੀਆਂ, ਪਰ ਜਦੋਂ ਉਹ ਸਾਥ ਆ ਫਿਰ ਸੌਖੇ ਸਰਲ ਤਰੀਕੇ ਨਾਲ ਨਿਕਲ ਜਾਂਦੇ ਆ।
ਅੱਛਾ, ਤੁਹਾਡਾ ਯਕੀਨ ਬਹੁਤ ਹੈ ਪ੍ਰਮਾਤਮਾ ਦੇ ਵਿੱਚ, ਵਾਹਿਗੁਰੂ ਦੇ ਵਿੱਚ। ਕੋਈ ਇਹੋ ਜਿਹੀ ਘਟਨਾ ਤੁਸੀਂ ਸਾਂਝੀ ਕਰ ਸਕਦੇ ਆ ਵੀ ਜਿੱਥੇ ਤੁਹਾਨੂੰ ਲੱਗਾ ਹੋਵੇ ਕਿ ਬਹੁਤ ਮੁਸ਼ਕਲ ਘੜੀ ਆ ਗਈ ਹੈ, ਤਾਂ ਉੱਥੇ ਕੋਈ ਪ੍ਰੈਕਟੀਕਲ ਇਦਾਂ ਦਾ ਹੋਇਆ ਹੋਵੇ ਵੀ ਜਿਹਨੂੰ ਤੁਹਾਨੂੰ ਤੁਹਾਡੇ ਨਾਲ ਇੱਕ ਬਹੁਤ ਵਧੀਆ ਇੱਕ ਜਿਵੇਂ ਕਹਿ ਦਿੰਦੇ ਅਲੌਕਿਕ ਚੀਜ਼ ਹੋਈ ਹੋਵੇ?
ਬਹੁਤ ਹਾਂਜੀ ਹੋਇਆ। ਮੇਰੇ ਫਾਦਰ ਸਾਹਿਬ ਪਹਿਲਾਂ ਡਰਿੰਕ ਕਰਦੇ ਹੁੰਦੇ ਸੀ। ਮੈਨੂੰ ਸ਼ੁਰੂ ਤੋਂ ਇੱਧਰ ਸੀਗਾ ਵੀ ਅੰਮ੍ਰਿਤ ਛਕਣਾ ਗਾ। ਫਿਰ ਮੈਂ ਸੁਬਾਹ ਤਿੰਨ ਵਜੇ ਉੱਠ ਕੇ ਸਿਮਰਨ ਪਾਠ ਕਰਦੀ, ਅਰਦਾਸ ਕਰਦੀ, ਫਿਰ ਵਾਹਿਗੁਰੂ ਨੇ ਸੁਣ ਲਈ। ਡੈਡੀ ਨੂੰ ਮਤਲਬ ਕਿ ਹਿਚਕੀ ਲੱਗ ਗਈ, ਸਾਹ ਸਾਹ ਹੀ ਬੰਦ ਹੋਣ ਲੱਗ ਗਿਆ ਮੇਰੇ ਫਾਦਰ ਸਾਹਿਬ ਦਾ। ਮੇਰੇ ਤਾਇਆ ਜੀ ਅੰਮ੍ਰਿਤ ਛਕਿਆ ਹੋਇਆ ਸੀਗਾ, ਤਾਂ ਕਰਕੇ ਮੇਰਾ ਉੱਧਰ ਝੁਕਾਅ ਸੀ। ਉਹਨਾਂ ਨੇ ਮਤਲਬ ਕਿ ਉਹ ਕੇਸੀ ਇਸ਼ਨਾਨ ਕੀਤਾ, ਦੇਗ ਬਣਾਈ ਤੇ ਕਹਿੰਦੇ ਵੀ ਸੁਖਮਨੀ ਸਾਹਿਬ ਦਾ ਪਾਠ ਉੱਚੀ ਉੱਚੀ ਸ਼ੁਰੂ ਕਰਤਾ, ਤੇ ਕਿਉਂਕਿ ਵਿਸ਼ਵਾਸ ਹੁੰਦਾ ਆਪਾਂ ਨੂੰ। ਤੇ ਡੈਡੀ ਕਹਿੰਦੇ ਨਹੀਂ, ਇਹਦੇ ਨਾਲ ਥੋੜੀ ਮੈਨੂੰ ਠੀਕ ਹੋ ਜਾਊਗਾ, ਮੇਰਾ ਸਾਹ ਬੰਦ ਹੋਈ ਜਾਂਦਾ। ਡੈਡੀ ਮਤਲਬ ਕਿ ਗਾਲਾਂ ਦੇਣ ਲੱਗ ਗਏ, ਪਰ ਮੇਰੇ ਤਾਇਆ ਜੀ ਪਾਠ ਕਰਦੇ ਰਹੇ। ਹੌਲੀ ਹੌਲੀ ਡੈਡੀ ਆਪ ਹੀ ਆ ਕੇ ਸੌਂ ਗਏ, ਮਤਲਬ ਕਿ ਸਾਰਾ ਠੀਕ ਹੋ ਗਿਆ। ਤੇ ਇੱਕ ਮੇਰੀ ਨਨਾਣ ਜਿਵੇਂ ਉਹਨਾਂ ਦੇ ਵੀ ਹੈਗੇ ਨੰਦੋਈਆ ਮੇਰਾ, ਉਹ ਡਰਿੰਕ ਕਰਦੇ ਸੀਗੇ। ਹੁਣ ਉਹਨਾਂ ਨੂੰ ਵੀ ਮੈਂ ਕਿਹਾ ਵੀ ਸਹਿਜ ਰੱਖੋ ਤੁਸੀਂ, ਸਿਮਰਨ ਕਰੋ, ਵਾਹਿਗੁਰੂ ਆਪੇ ਠੀਕ ਕਰੂਗਾ। ਵੀ ਜੇ ਆਪਾਂ ਘਰੇ ਦੱਸਾਂਗੇ ਫਿਰ ਗਲਤ ਹੋ ਸਕਦਾ ਗਾ। ਤੇ ਉਹ ਹੁਣ ਐਵੇਂ ਦਾ ਹੋਇਆ, ਵਾਹਿਗੁਰੂ ਨੇ ਕੀਤਾ ਵੀ ਮਤਲਬ ਕਿ ਉਹਨਾਂ ਦੀ ਨਾ ਉਹ ਹੋ ਗਏ, ਦਿਲ ਦੀ ਧੜਕਣ, ਹਾਰਟ ਘੱਟ ਕੰਮ ਕਰਨ ਲੱਗ ਗਿਆ ਤੇ ਉਹ ਐਡਮਿਟ ਰਹੇ।
ਵਾਹਿਗੁਰੂ ਨੇ ਇੰਨਾ ਮਤਲਬ ਕਿ ਉਹ ਕੀਤਾ, ਹੁਣ ਉਹ ਕਹਿੰਦੇ ਵੀ ਮੈਂ ਅੰਮ੍ਰਿਤ ਛਕਣਾ ਗਾ।
ਅੱਛਾ, ਇਹ ਔਰਾ ਹੋ ਜਾਂਦਾ।
ਹਾਂਜੀ, ਵੀ ਐਂ ਕਰਕੇ। ਹਾਂਜੀ, ਵੀ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਗਾ, ਜਦੋਂ ਆਪਾਂ ਉਹਦਾ ਨਾਮ ਲਵਾਂਗੇ ਵੀ ਉਹਨੇ ਸਹੀ ਕਰਨਾ, ਸਹੀ ਹੋ ਜਾਂਦਾ।
ਅੱਛਾ, ਪੰਜਾਬ ਪੁਲਿਸ ਦੀ ਡਿਊਟੀ ਤਾਂ ਚੌਵੀ ਘੰਟੇ ਦੀ ਡਿਊਟੀ ਰਹਿੰਦੀ ਹੈ। ਜਦੋਂ ਫਿਰ ਤੁਹਾਡੀ ਨਾਈਟ ਡਿਊਟੀ ਕਈ ਵਾਰੀ ਲੱਗਣੀ ਜਾਂ ਤੁਸੀਂ ਸਵੇਰੇ ਮੰਨ ਲਓ ਵੀ ਬਾਰਾਂ ਘੰਟੇ ਦੀ ਸ਼ਿਫਟ ਕਰਕੇ ਗਏ ਆ, ਤਾਂ ਫਿਰ ਤੜਕੇ ਫਿਰ ਤਿੰਨ ਵਜੇ ਉੱਠ ਪੈਣਾ?
ਹਾਂਜੀ ਵਾਹਿਗੁਰੂ, ਤਿੰਨ ਵਜੇ ਤੋਂ ਪੰਜ ਵਜੇ ਤੱਕ ਆਪਾਂ ਸਿਮਰਨ ਪਾਠ ਕਰਦੇ ਹਾਂ।
ਅੱਛਾ, ਫੈਮਿਲੀ ਦੇ ਵਿੱਚ ਤੁਹਾਡੀ ਚ ਕੌਣ ਕੌਣ ਹੈਗਾ ਹੁਣ?
ਮੇਰੇ ਦਾਦੀ ਸੱਸ ਹੈਗੀ ਆ, ਦਾਦਾ ਸਹੁਰਾ ਜੀ ਹੈਗੇ ਆ, ਮੰਮੀ ਡੈਡੀ, ਸੱਸ ਸਾਸੂ ਮਾਂ ਤੇ ਫਾਦਰ ਸਾਹਿਬ, ਬੇਟਾ ਮੇਰਾ, ਹਸਬੈਂਡ ਮੇਰੇ ਆਰਮੀ 'ਚ ਆ।
ਬੇਟਾ ਵੀ ਫਿਰ ਗੁਰਸਿੱਖੀ ਦੇ ਨਾਲ ਹੀ ਜੁੜਿਆ ਹੋਇਆ, ਉਹਨੂੰ ਫਿਰ ਫਿਰ ਪਿੱਛੇ ਫਿਰ ਉਹ ਜਿੱਦਾਂ ਤੁਸੀਂ ਡਿਊਟੀ ਤੇ ਆ ਜਾਂਦੇ, ਫਿਰ ਤੁਹਾਡੇ father in law, mother in law ਸਾਰੇ ਵੇਖਦੇ?
ਹਾਂਜੀ ਹਾਂਜੀ ਹਾਂਜੀ, ਉਹ ਸੰਭਾਲਦੇ ਆ।
ਠੀਕ ਹੈ, ਤੁਹਾਡੇ ਨਾਲ ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ, ਧੰਨਵਾਦ ਪ੍ਰਭਜੋਤ ਕੌਰ। ਤਾਂ ਇਹ ਨੇ ਪ੍ਰਭ, ਜਿਹੜੇ ਪੰਜਾਬ ਪੁਲਿਸ ਦੀ ਡਿਊਟੀ ਕਰਦੇ ਨੇ, ਗੁਰਸਿੱਖੀ ਰੂਪ ਦੇ ਵਿੱਚ ਕਰ ਰਹੇ ਨੇ। ਪਹਿਚਾਣ ਇਹਨਾਂ ਦੀ ਵੱਖਰੀ ਹੈ। ਕਹਿੰਦੇ ਵੀ ਮੈਨੂੰ ਵਾਹਿਗੁਰੂ ਦੇ ਵਿੱਚ ਇੰਨਾ ਵਿਸ਼ਵਾਸ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਵਾਹਿਗੁਰੂ ਨੇ ਬਹੁਤ ਸਾਰੇ ਇਦਾਂ ਦੇ ਭਾਣੇ ਵਰਤਾਏ ਜਿਹੜੇ ਕਦੀ ਹੋ ਨਹੀਂ ਸੀ ਸਕਦੇ, ਪਰ ਵਾਹਿਗੁਰੂ ਦੇ ਨਾਮ ਜਪਣ ਦੇ ਨਾਲ ਇਹ ਸਾਰਾ ਕੁਝ ਹੋਇਆ। ਬਹੁਤ ਵਿਸ਼ਵਾਸ ਹੈ ਤੇ ਇਸੇ ਵਿਸ਼ਵਾਸ ਦੇ ਕਰਕੇ ਡਿਊਟੀ ਕਰ ਰਹੇ ਨੇ ਤੇ ਡਿਊਟੀ ਦੇ ਵਿੱਚ ਕਹਿੰਦੇ ਵੀ ਮੈਂ ਸਿਰਫ ਵਾਹਿਗੁਰੂ ਦਾ ਹੀ ਨਾਮ ਜਪਦੀ ਰਹਿਣੀ ਆ। ਕੈਮਰਾਮੈਨ ਗੁਲਸ਼ਨ ਦੇ ਨਾਲ Mandeep Singh, daily post Punjabi, Shambhu border.